ਆਂਟੀ ਕਰਨਗੇ।
ਬਾਪੂ, ਕੀ ਹੈ ਇਹ? ਸਵੇਰੇ ਸਵੇਰੇ ਬਹਿ ਗਿਆ ਪੀਣ, ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ?
ਸਵੇਰੇ ਸਵੇਰੇ ਪੀਵਾਂ ਨਾ ਤਾਂ ਹੋਰ ਮੈਂ ਕੀ ਕਰਾਂ? ਸਾਰੀਆਂ ਟੈਨਸ਼ਨਾਂ ਤਾਂ ਮੇਰੇ ਸਿਰ ਤੇ ਨੇ। ਇਹ ਤਾਂ ਹਰ ਟਾਈਮ ਜਦੋਂ ਦੇਖ ਲੈ, ਕਦੇ ਇਹਦੇ ਚੱਜ ਦੀ ਗੱਲ ਨਹੀਂ ਕਰੀ, ਨਾ ਕੋਈ ਕਬੀਲਦਾਰੀ ਦੀ ਚੱਜ ਦੀ ਗੱਲ ਕਰੇ। ਨਾਲੇ ਕੁੜੀਏ, ਗੱਲ ਸੁਣ ਲੈ ਤੂੰ ਮੇਰੀ, ਤੂੰ ਨਾ ਮੈਨੂੰ ਕਹਿ, ਇਹ ਕੱਲੀ ਹੋਈ ਬਹੁਤ ਹੈ ਕਹਿਣ ਨੂੰ ਤਾਂ ਮੈਨੂੰ ਹਰ ਟਾਈਮ ਟੋਕਣ ਨੂੰ।
ਹਾਂ ਕਿ ਕਬੀਲਦਾਰੀ ਦੀ ਗੱਲ ਨਹੀਂ ਕਰਦੀ। ਗੱਲ ਤਾਂ ਤੇਰੇ ਨਾਲ ਮੈਂ ਤਾਂ ਕਰਾਂ ਜੇ ਕਦੇ ਘਰੇ ਸੋਫੀ ਆਵੇਂ। ਨਿੱਤ ਦਾਰੂ ਪੀ ਕੇ ਆਉਣਾ ਘਰੇ, ਜਦੋਂ ਸਵੇਰ ਨੂੰ ਕੋਈ ਗੱਲ ਪੁੱਛਦੇ ਆ, ਆਖੇ ਜੀ ਮੈਂ ਤਾਂ ਭੁੱਲ ਗਿਆ।
ਇਹੋ ਜਿਹਾ ਕੀ ਬੋਝ ਆ ਬਾਪੂ ਤੇਰੇ ਸਿਰ ਤੇ? ਸਾਨੂੰ ਪੁੱਛ ਕੇ ਦੇਖ, ਸਾਰੀ ਤਨਖਾਹ ਤਾਂ ਤੂੰ ਮੇਰੀ ਦਾਰੂ ਦੇ ਵਿੱਚ ਉਡਾ ਦੇਣਾ।
ਬੋਝ? ਹਜੇ ਮੇਰੇ ਸਿਰ ਤੇ ਬੋਝ ਨਹੀਂ? ਇਹਨਾਂ ਦੋ ਜੰਮ ਕੇ ਤੁਸੀਂ ਮੇਰੇ ਮੱਥੇ ਮਾਰੀਆਂ, ਇਹ ਬੋਝ ਨਹੀਂ? ਹਜੇ ਹਟ ਜਾਓ ਤੁਸੀਂ, ਮੈਨੂੰ ਨਾ ਤਪਾ।